ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ, ਲਾਈਕ ਜ਼ਰੂਰ ਕਰਨਾ। ਅੱਜ ਆਪਣੀ ਬੱਚੀ ਦੀਆਂ ਅੱਖਾਂ ਵਿੱਚੋਂ ਹੰਝੂ ਵੇਖ ਕੇ ਜਸਵਿੰਦਰ ਦਾ ਦਿਲ ਚੂਰ-ਚੂਰ ਹੋ ਗਿਆ। ਉਸ ਦਾ ਮਨ ਕਰ ਰਿਹਾ ਸੀ ਕਿ ਉਹ ਵੀ ਰੋ ਪਵੇ, ਪਰ ਜੇ ਉਹ ਰੋਂਦੀ ਤਾਂ 10 ਸਾਲ ਦੀ ਪ੍ਰੀਤੀ ਵੀ ਰੋ ਪੈਂਦੀ। ਅੰਦਰ ਮਾਂ ਧੀ ਇੱਕ ਦੂਜੇ ਦੇ ਹੰਝੂ ਪੂੰਝ ਰਹੀਆਂ ਸਨ। ਬਾਹਰ ਜਠਾਣੀ ਦਾ ਚੀਕਣਾ ਅਜੇ ਵੀ ਜਾਰੀ ਸੀ। ਗਲਤੀ ਸਿਰਫ ਇੰਨੀ ਜਿਹੀ ਸੀ ਕਿ ਪ੍ਰੀਤੀ ਨੇ ਤਾਈ ਤੋਂ ਘਿਓ ਨਾਲ ਚੋਪੜੀ ਰੋਟੀ ਮੰਗ ਲਈ ਸੀ। ਇਸ 'ਤੇ ਤਾਈ ਨੇ ਨਾ ਸਿਰਫ ਪ੍ਰੀਤੀ ਦੇ ਗੱਲ੍ਹ 'ਤੇ ਜ਼ੋਰਦਾਰ ਥੱਪੜ ਮਾਰਿਆ, ਸਗੋਂ ਉਸ ਦੀ ਮਾਂ ਨੂੰ ਵੀ ਬਹੁਤ ਕੁਝ ਭੈੜਾ ਭੁੱਖੜਾ ਆਖਿਆ। ਹਾਲੇ ਵੀ ਬਾਹਰ ਖੜ੍ਹੀ ਗਾਲ੍ਹਾਂ ਕੱਢ ਰਹੀ ਸੀ। ਸੱਸ ਨੇ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਵੀ ਦੋ ਗੱਲਾਂ ਸੁਣਾ ਦਿੱਤੀਆਂ। ਜਸਵਿੰਦਰ ਇਸ ਘਰ ਦੀ ਛੋਟੀ ਨੂੰਹ ਸੀ। ਜਦੋਂ ਉਸ ਨੇ 12ਵੀਂ ਪਾਸ ਕੀਤੀ ਹੀ ਸੀ, ਉਸ ਦੇ ਪਿਤਾ ਜੀ ਦਾ ਭਿਆਨਕ ਐਕਸੀਡੈਂਟ ਹੋ ਗਿਆ। ਬਚਣ ਦੀਆਂ ਉਮੀਦਾਂ ਬਹੁਤ ਘੱਟ ਸਨ। ਇਸ ਲਈ ਉਹਨਾਂ ਨੇ ਮਰਨ ਤੋਂ ਪਹਿਲਾਂ ਹੀ ਧੀ ਦਾ ਵਿਆਹ ਵੇਖਣ ਦੀ ਇੱਛਾ ਜ਼ਾਹਰ ਕੀਤੀ। ਤੇਜ਼ੀ ਨਾਲ ਜਤਿੰਦਰ ਨਾਲ ਵਿਆਹ ਕਰ ਦਿੱਤਾ ਗਿਆ, ਇਸ ਵਾਅਦੇ ਨਾਲ ਕਿ ਅੱਗੇ ਦੀ ਪੜ੍ਹਾਈ ਸਹੁਰੇ ਘਰ ਵਿੱਚ ਪੂਰੀ ਕਰ ਲਵੇਗੀ। ਪਰ ਅਜਿਹਾ ਕੁਝ ਨਾ ਹੋਇਆ। ਇੱਥੇ ਆ ਕੇ ਤਾਂ ਉਸ ਦੀ ਕਿਸਮਤ ਹੀ ਫੁੱਟ ਗਈ। ਸਹੁਰਾ ਤੇ ਸੀ ਹੀ ਨਹੀਂ, ਵੱਡਾ ਜੇਠ ਜਠਾਣੀ ਸਨ, ਜਿਨ੍ਹਾਂ ਨਾਲ ਜਸਵਿੰਦਰ ਸਿਰਫ ਇੱਕ ਮੁਫ਼ਤ ਦੀ ਨੌਕਰਾਣੀ ਸੀ। ਜਤਿੰਦਰ ਤਾਂ ਨੰਬਰ 1 ਦਾ ਅਵਾਰਾ ਤੇ ਕੰਮਚੋਰ ਸੀ। ਉਸ ਨੂੰ ਜਸਵਿੰਦਰ ਦੇ ਦਰਦ ਨਾਲ ਕੋਈ ਸਰੋਕਾਰ ਨਹੀਂ ਸੀ। ਇੰਨੀ ਜਲਦੀ ਵਿਆਹ ਹੋਇਆ ਸੀ ਕਿ ਕਿਸੇ ਨੇ ਉਸ ਬਾਰੇ ਪਤਾ ਕਰਨ ਦੀ ਕੋਸ਼ਿਸ਼ ਵੀ ਨਾ ਕੀਤੀ। ਸਹੁਰੇ ਵਾਲਿਆਂ ਦਾ ਝੂਠ ਸਾਫ਼ ਚੱਲ ਗਿਆ। ਬਾਅਦ ਵਿੱਚ ਜਸਵਿੰਦਰ ਨੇ ਪੇਕੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਮਾਂ ਨੇ ਮੂੰਹ ਬੰਦ ਕਰਦਿਆਂ ਆਖਿਆ, "ਮੈਂ ਖੁਦ ਤੇਰੇ ਭਰਾ 'ਤੇ ਨਿਰਭਰ ਹਾਂ, ਤੇਰੀ ਜ਼ਿੰਮੇਵਾਰੀ ਕੌਣ ਚੁੱਕੇਗਾ? ਚੁੱਪਚਾਪ ਸਹੁਰੇ ਨਿਭਾ ਲੈ।" ਜਸਵਿੰਦਰ ਇਸ ਨੂੰ ਆਪਣੀ ਕਿਸਮਤ ਮੰਨ ਕੇ ਚੁੱਪ ਰਹੀ। ਕੁਝ ਸਾਲਾਂ ਬਾਅਦ ਪ੍ਰੀਤੀ ਹੋ ਗਈ, ਪਰ ਜਤਿੰਦਰ ਦੀ ਆਦਤ ਨਾ ਗਈ। ਅਜੇ ਵੀ ਨਿੱਲੜ ਘੁੰਮਦਾ ਫਿਰਦਾ। ਕੁਝ ਸਾਲ ਪਹਿਲਾਂ ਦੋਸਤ ਨਾਲ ਘੁੰਮਣ ਗਿਆ ਤਾਂ ਅੱਜ ਤੱਕ ਵਾਪਸ ਨਹੀਂ ਆਇਆ। ਜੇਠ ਨੂੰ ਵੀ ਉਸ ਨਾਲ ਕੋਈ ਲੈਣ-ਦੇਣ ਨਹੀਂ ਸੀ, ਇਸ ਲਈ ਕਿਸੇ ਨੇ ਖੈਰ ਖ਼ਬਰ ਨਾ ਲਈ। ਪਰ ਪ੍ਰੀਤੀ ਤੇ ਜਸਵਿੰਦਰ ਨੂੰ ਇਸ ਲਈ ਨਹੀਂ ਕੱਢਦੇ ਕਿਉਂਕਿ ਮੁਫ਼ਤ ਦੀ ਨੌਕਰਾਣੀ ਮਿਲੀ ਹੋਈ ਸੀ। ਸੱਸ ਨੂੰ ਉਸ ਦੀ ਹਾਲਤ ਵੇਖ ਕੇ ਦੁੱਖ ਹੁੰਦਾ ਸੀ। ਉਹਨਾਂ ਨੇ ਇੱਕ ਦੋ ਵਾਰ ਆਖਿਆ ਵੀ ਸੀ, ਨੇੜੇ ਦੀ ਆਂਗਣਵਾੜੀ ਵਿੱਚ ਤੈਨੂੰ ਲਗਵਾ ਦੇਵਾਂਗੀ, ਘੱਟੋ-ਘੱਟ ਆਪਣਾ ਤੇ ਧੀ ਦਾ ਖਰਚਾ ਤਾਂ ਚੁੱਕ ਲਵੇਂਗੀ। ਪਰ ਜੇਠ ਜਠਾਣੀ ਹਰ ਵਾਰ ਮਨ੍ਹਾ ਕਰ ਦਿੰਦੇ।
ਲੋਕ ਕੀ ਕਹਿਣਗੇ? ਲੋਕ ਲਾਜ ਦਾ ਤਾਂ ਖਿਆਲ ਕਰੋ। ਹੁਣ ਪ੍ਰੀਤੀ ਵੀ ਥੋੜ੍ਹਾ ਬਹੁਤ ਘਰ ਦਾ ਕੰਮ ਕਰਨ ਲੱਗ ਪਈ ਸੀ। ਲੋਕ ਲਾਜ ਦੇ ਡਰੋਂ ਸਰਕਾਰੀ ਸਕੂਲ ਵਿੱਚ ਦਾਖਲਾ ਕਰਵਾ ਦਿੱਤਾ ਸੀ। ਸਕੂਲ ਦੀ ਮੈਡਮ ਨੇ ਵੀ ਇੱਕ ਦੋ ਵਾਰ ਜਸਵਿੰਦਰ ਨੂੰ ਸਕੂਲ ਵਿੱਚ ਕੰਮ ਕਰਨ ਲਈ ਆਖਿਆ, ਪਰ ਜੇਠ ਜਠਾਣੀ ਦੀ ਗੱਲ ਯਾਦ ਆਉਂਦੇ ਹੀ ਉਸ ਨੇ ਇਨਕਾਰ ਕਰ ਦਿੱਤਾ। ਦਿਨ ਭਰ ਕੋਹਲੂ ਦੇ ਬੈਲ ਵਾਂਗ ਲੱਗੀ ਰਹਿੰਦੀ, ਫਿਰ ਵੀ ਰੁੱਖਾ ਸੁੱਖਾ ਹੀ ਖਾਣ ਨੂੰ ਮਿਲਦਾ, ਪਰ ਪ੍ਰੀਤੀ ਤਾਂ ਬੱਚੀ ਸੀ ਨਾ। ਜਦੋਂ ਵੇਖਦੀ ਕਿ ਤਾਈ ਆਪਣੇ ਬੱਚਿਆਂ ਨੂੰ ਘਿਓ ਲਾ ਕੇ ਰੋਟੀ ਖਵਾ ਰਹੀ ਹੈ, ਉਸ ਦਾ ਵੀ ਮਨ ਕਰਦਾ। ਇੱਕ ਦੋ ਵਾਰ ਜਸਵਿੰਦਰ ਨੂੰ ਆਖਿਆ ਵੀ, ਪਰ ਜੋ ਖੁਦ ਦੂਜਿਆਂ ਦੀ ਮੁਹਤਾਜ ਹੋਵੇ, ਉਹ ਧੀ ਨੂੰ ਘਿਓ ਵਾਲੀ ਰੋਟੀ ਕੀ ਖਵਾਏਗੀ। ਅੱਜ ਜਦੋਂ ਪ੍ਰੀਤੀ ਨੇ ਫਿਰ ਤਾਈ ਨੂੰ ਘਿਓ ਲਾਉਂਦਿਆਂ ਵੇਖਿਆ ਤਾਂ ਰਹਿ ਨਾ ਸਕੀ, ਬੋਲ ਪਈ, "ਤਾਈ ਜੀ, ਸਾਨੂੰ ਵੀ ਇੱਕ ਘਿਓ ਵਾਲੀ ਰੋਟੀ ਦੇ ਦਿਓ ਨਾ।" ਇਹ ਸੁਣਦਿਆਂ ਹੀ ਤਾਈ ਚਿੜ ਗਈ, "ਚੁੱਪ-ਚਾਪ ਲੰਘ ਜਾ ਇੱਥੋਂ, ਮੇਰੇ ਬੱਚਿਆਂ ਦੀ ਰੋਟੀ ਨੂੰ ਨਜ਼ਰ ਲਾਉਣ ਨੂੰ ਫਿਰਦੀ ਐ। ਤਾਈ ਜੀ, ਤੁਸੀਂ ਤਾਂ ਭਰਾ ਤੇ ਦੀਦੀ ਨੂੰ ਵੀ ਘਿਓ ਲਾ ਕੇ ਦਿੰਦੇ ਓ, ਮੈਨੂੰ ਵੀ ਇੱਕ ਦੇ ਦਿਓ ਨਾ।" ਇੰਨਾ ਕਹਿਣਾ ਸੀ ਕਿ ਤਾਈ ਨੇ ਖਿੱਚ ਕੇ ਇੱਕ ਥੱਪੜ ਉਸ ਦੇ ਗੱਲ੍ਹ 'ਤੇ ਮਾਰ ਦਿੱਤਾ ਤੇ ਚੀਕੀ, "ਤੇਰਾ ਪਿਓ ਇੱਥੇ ਘਿਓ ਰੱਖ ਕੇ ਗਿਆ ਸੀ? ਮੁਫ਼ਤ ਦੀ ਰੋਟੀ ਮਿਲ ਰਹੀ ਐ, ਉਹੀ ਬਹੁਤ ਐ, ਨਹੀਂ ਤਾਂ ਤੁਹਾਡੀ ਔਕਾਤ ਨਹੀਂ ਇੱਥੇ ਰਹਿਣ ਦੀ।" ਆਵਾਜ਼ ਸੁਣ ਕੇ ਜਸਵਿੰਦਰ ਦੌੜੀ ਆਈ। ਧੀ ਦੀਆਂ ਅੱਖਾਂ ਵਿੱਚ ਹੰਝੂ ਤੇ ਗੱਲ੍ਹ 'ਤੇ ਥੱਪੜ ਦੇ ਨਿਸ਼ਾਨ ਵੇਖ ਕੇ ਉਸ ਦਾ ਕਲੇਜਾ ਮੂੰਹ ਨੂੰ ਆ ਗਿਆ। ਚੁੱਪਚਾਪ ਉਸ ਨੂੰ ਆਪਣੇ ਨਾਲ ਕਮਰੇ ਵਿੱਚ ਲੈ ਗਈ। "ਕਿਉਂ ਗਈ ਸੀ ਉੱਥੇ? ਤੈਨੂੰ ਪਤਾ ਹੈ ਨਾ ਤੇਰੀ ਤਾਈ ਦਾ ਸੁਭਾਅ। ਜੋ ਰੁੱਖਾ ਸੁੱਖਾ ਮਿਲ ਰਿਹਾ ਹੈ, ਚੁੱਪਚਾਪ ਖਾ ਲੈ। ਬਿਨਾਂ ਗੱਲ ਘਿਓ ਵਾਲੀ ਰੋਟੀ ਮੰਗਣ ਦੀ ਕੀ ਲੋੜ ਸੀ?" "ਮੈਨੂੰ ਵੀ ਘਿਓ ਵਾਲੀ ਰੋਟੀ ਖਾਣੀ ਹੈ ਮਾਂ, ਮੈਂ ਘਿਓ ਵਾਲੀ ਰੋਟੀ ਕਿਉਂ ਨਹੀਂ ਖਾ ਸਕਦੀ?" "ਕਿਉਂਕਿ ਉਹਨਾਂ ਨੇ ਸਾਨੂੰ ਰਹਿਣ ਦੀ ਥਾਂ ਦਿੱਤੀ ਹੈ, ਉਹੀ ਬਹੁਤ ਹੈ। ਸਾਡੀ ਕਿਸਮਤ ਵਿੱਚ ਘਿਓ ਵਾਲੀ ਰੋਟੀ ਨਹੀਂ। ਕਿਉਂ ਨਹੀਂ ਮਾਂ? ਅਸੀਂ ਘਰ ਦਾ ਸਾਰਾ ਕੰਮ ਕਰਦੇ ਹਾਂ, ਫਿਰ ਵੀ ਸਾਨੂੰ ਘਿਓ ਵਾਲੀ ਰੋਟੀ ਕਿਉਂ ਨਹੀਂ ਮਿਲਦੀ? ਅਸੀਂ ਵੀ ਤਾਂ ਇਸ ਘਰ ਦੇ ਲੋਕ ਹਾਂ।" ਪ੍ਰੀਤੀ ਨੇ ਰੋਂਦਿਆਂ ਬਹੁਤ ਕੁਝ ਬੋਲ ਦਿੱਤਾ। ਜਸਵਿੰਦਰ ਚੁੱਪ ਹੋ ਗਈ। ਉਸ ਦੀ ਧੀ ਨੇ ਜੋ ਆਖਿਆ, ਉਹ ਗਲਤ ਤਾਂ ਨਹੀਂ ਸੀ। ਉਸ ਰਾਤ ਜਸਵਿੰਦਰ ਸਾਰੀ ਰਾਤ ਜਾਗਦੀ ਰਹੀ। ਸਵੇਰੇ ਉੱਠੀ, ਘਰ ਦਾ ਕੰਮ ਨਿਪਟਾਇਆ, ਫਿਰ ਬੈਗ ਚੁੱਕ ਕੇ ਪ੍ਰੀਤੀ ਦਾ ਹੱਥ ਫੜਿਆ।
ਦਰਵਾਜ਼ੇ ਵੱਲ ਵਧੀ। ਬਾਹਰ ਨਿਕਲਦਿਆਂ ਹੀ ਜਠਾਣੀ ਨੇ ਰੋਕ ਲਿਆ, "ਸਵੇਰੇ-ਸਵੇਰੇ ਬੈਗ ਲੈ ਕੇ ਕਿੱਥੇ?" "ਦੀਦੀ, ਅੱਜ ਤੋਂ ਮੈਂ ਪ੍ਰੀਤੀ ਦੇ ਸਕੂਲ ਜਾ ਰਹੀ ਹਾਂ। ਮੈਡਮ ਨੇ ਕਈ ਵਾਰ ਆਖਿਆ ਸੀ, ਅੱਜ ਤੋਂ ਮੈਂ ਉੱਥੇ ਕੰਮ ਕਰਨ ਲੱਗ ਜਾਵਾਂਗੀ। ਬਾਹਰ ਜਾ ਕੇ ਕੰਮ ਕਰਾਂਗੀ ਹੁਣ।" "ਸਾਡੀ ਨੱਕ ਕਟਵਾਏਂਗੀ? ਲੋਕ ਲਾਜ ਦਾ ਖ਼ਿਆਲ ਹੈ ਵੀ ਜਾਂ ਨਹੀਂ?" ਜਸਵਿੰਦਰ ਨੇ ਸਿੱਧੀ ਨਿਗਾਹ ਨਾਲ ਜਠਾਣੀ ਵੱਲ ਵੇਖਿਆ ਤੇ ਆਖਿਆ, "ਮੇਰੀ ਪੂਰੀ ਜ਼ਿੰਦਗੀ ਰੋਂਦਿਆਂ ਬੀਤ ਗਈ, ਪਰ ਹੁਣ ਮੇਰੀ ਧੀ ਨਹੀਂ ਰੋਵੇਗੀ। ਪਿਛਲੀ ਵਾਰ ਵੀ ਅੰਮਾ ਨੇ ਆਂਗਣਵਾੜੀ ਵਿੱਚ ਲਗਵਾਉਣ ਲਈ ਆਖਿਆ ਸੀ, ਪਰ ਲੋਕ ਲਾਜ ਦੇ ਡਰੋਂ ਤੁਸੀਂ ਚੁੱਪ ਕਰਵਾ ਦਿੱਤਾ। ਜੇ ਜ਼ਿੰਦਗੀ ਮੈਨੂੰ ਦੂਜਾ ਮੌਕਾ ਦੇ ਰਹੀ ਆ ਤਾਂ ਮੈਂ ਲੋਕ ਲਾਜ ਦੇ ਡਰੋਂ ਕਿਉਂ ਘਰੇ ਬੈਠੀ ਰਹਾਂ? ਮੇਰੀ ਬੱਚੀ ਨੂੰ ਵੀ ਘਿਓ ਵਾਲੀ ਰੋਟੀ ਖਾਣ ਦਾ ਪੂਰਾ ਹੱਕ ਹੈ। ਜੇ ਉਸ ਦਾ ਪਿਤਾ ਇਹ ਨਹੀਂ ਕਰ ਸਕਿਆ ਤਾਂ ਉਸ ਦੀ ਮਾਂ ਖੁਦ ਕਮਾ ਕੇ ਖਵਾਵੇਗੀ।" "ਵਾਹ, ਵੱਡੀ ਜ਼ੁਬਾਨ ਚਲਾ ਰਹੀ ਐ। ਤੇ ਬਾਕੀ ਘਰ ਦਾ ਕੰਮ ਕੌਣ ਕਰੇਗਾ? ਚੁੱਪਚਾਪ ਘਰੇ ਰਹਿ, ਨਹੀਂ ਤਾਂ ਧੱਕੇ ਮਾਰ ਕੇ ਕੱਢ ਦਿਆਂਗੇ।" ਜਸਵਿੰਦਰ ਨੇ ਸ਼ਾਂਤ ਪਰ ਪੱਕੇ ਸੁਰ ਵਿੱਚ ਜਵਾਬ ਦਿੱਤਾ। "ਜਿਵੇਂ ਮੈਂ ਇਸ ਘਰ ਦੀ ਨੂੰਹ ਹਾਂ, ਤੁਸੀਂ ਵੀ ਇਸ ਘਰ ਦੀ ਨੂੰਹ ਹੀ ਹੋ। ਇਹ ਮਕਾਨ ਤੁਹਾਡਾ ਨਹੀਂ, ਸਾਡੇ ਸਹੁਰੇ ਜੀ ਦਾ ਹੈ। ਇਸ ਵਿੱਚ ਮੇਰਾ ਵੀ ਓਨਾ ਹੀ ਹੱਕ ਹੈ ਜਿੰਨਾ ਤੁਹਾਡਾ। ਅੱਜ ਤੋਂ ਅੱਧਾ ਕੰਮ ਤੁਸੀਂ ਕਰੋਗੇ, ਅੱਧਾ ਮੈਂ। ਜੇ ਤੁਹਾਨੂੰ ਮਨਜ਼ੂਰ ਨਾ ਹੋਵੇ ਤਾਂ ਮੈਨੂੰ ਵੱਖਰਾ ਕਰ ਦਿਓ। ਮੈਨੂੰ ਹੁਣ ਕੋਈ ਡਰ ਨਹੀਂ। ਬਸ ਹੁਣ ਮੇਰੇ ਨਾਲ ਤਹਿਜ਼ੀਬ ਨਾਲ ਗੱਲ ਕਰਿਆ ਕਰੋ, ਕਿਉਂਕਿ ਮੈਂ ਰੋਣਾ ਛੱਡ ਚੁੱਕੀ ਹਾਂ।" ਇੰਨੀਆਂ ਗੱਲਾਂ ਜਸਵਿੰਦਰ ਦੇ ਮੂੰਹੋਂ ਸੁਣ ਕੇ ਜੇਠ ਜਠਾਣੀ ਦੇ ਮੂੰਹੋਂ ਬੋਲ ਨਾ ਨਿਕਲ ਸਕੇ। ਦੋਵੇਂ ਸੱਸ ਵੱਲ ਵੇਖਣ ਲੱਗ ਪਏ। ਸੱਸ ਖੁਦ ਜਸਵਿੰਦਰ ਦੇ ਇਸ ਨਵੇਂ ਆਤਮ-ਵਿਸ਼ਵਾਸ ਨੂੰ ਵੇਖ ਕੇ ਹੈਰਾਨ ਤੇ ਖੁਸ਼ ਸਨ। ਉਹ ਚੁੱਪਚਾਪ ਜਸਵਿੰਦਰ ਨੂੰ ਜਾਂਦਿਆਂ ਵੇਖਦੀ ਰਹੀ। 2 ਦਿਨਾਂ ਵਿੱਚ ਹੀ ਘਰ ਦੋ ਹਿੱਸਿਆਂ ਵਿੱਚ ਵੰਡ ਗਿਆ। ਜਸਵਿੰਦਰ ਨੇ ਸਕੂਲ ਵਿੱਚ ਕੰਮ ਸ਼ੁਰੂ ਕਰ ਦਿੱਤਾ। ਸ਼ਾਮ ਨੂੰ ਘਰ ਆਉਂਦੀ ਤਾਂ ਆਪਣੇ ਹਿੱਸੇ ਦਾ ਖਾਣਾ ਆਪ ਬਣਾਉਂਦੀ। ਪ੍ਰੀਤੀ ਦੇ ਹੱਥ ਆਪਣੇ ਹੱਥੀਂ ਘਿਓ ਲਾ ਕੇ ਰੋਟੀ ਖਵਾਉਂਦੀ। ਉਸ ਦੀ ਧੀ ਦੀਆਂ ਅੱਖਾਂ ਵਿੱਚ ਹੁਣ ਹੰਝੂ ਨਹੀਂ, ਚਮਕ ਸੀ। ਹਰ ਰਾਤ ਪ੍ਰੀਤੀ ਆਪਣੀ ਮਾਂ ਦੇ ਗਲ ਨਾਲ ਲੱਗ ਕੇ ਸੌਂਦੀ ਤੇ ਜਸਵਿੰਦਰ ਦੇ ਚਿਹਰੇ 'ਤੇ ਇੱਕ ਸ਼ਾਂਤ ਖੁਸ਼ੀ ਹੁੰਦੀ। ਉਹ ਜਾਣ ਗਈ ਸੀ ਕਿ ਕਿਸਮਤ ਕੋਈ ਲਿਖੀ ਹੋਈ ਲਕੀਰ ਨਹੀਂ, ਉਹ ਤਾਂ ਆਪਣੇ ਹੱਥੀਂ ਬਦਲੀ ਜਾਂਦੀ ਹੈ। ਅੱਜ ਉਸ ਦੀ ਧੀ ਘਿਓ ਵਾਲੀ ਰੋਟੀ ਖਾਂਦੀ ਹੈ ਤੇ ਜਸਵਿੰਦਰ ਜਾਣਦੀ ਹੈ, ਜਦੋਂ ਮਾਂ ਦਾ ਹੌਸਲਾ ਜਾਗ ਜਾਵੇ ਤਾਂ ਦੁਨੀਆ ਦੀ ਕੋਈ ਤਾਕਤ ਉਸ ਦੀ ਧੀ ਦੀ ਖੁਸ਼ੀ ਨੂੰ ਖੋਹ ਨਹੀਂ ਸਕਦੀ। ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੋ ਜਸਵਿੰਦਰ ਨੇ ਆਪਣੀ ਧੀ ਲਈ ਕੀਤਾ, ਹਰ ਮਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ ਆਪਣੇ ਬੱਚਿਆਂ ਖਾਤਰ। ਕਮੈਂਟ ਕਰਕੇ ਜ਼ਰੂਰ ਦੱਸਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।